ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਮੇਰੇ ਪਿੱਛੇ ਇੱਕ ਧਾਰਮਿਕ ਸਥਾਨ ਦਿਖਾਈ ਦੇ ਰਿਹਾ ਹੈਗਾ। ਇਸ ਚੀਜ਼ ਦਾ ਇਤਿਹਾਸ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਆਉਂਦਾ ਹੈਗਾ। ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਐਦਾਂ ਦੇ ਜਿਹੜੇ ਸਥਾਨ ਨੇ ਅਸੀਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਅੱਜ ਅਸੀਂ ਪਹੁੰਚੇ ਹੋਏ ਹਾਂਗੇ ਪਿੰਡ ਫਤਿਹਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ ਦੇ ਅਧੀਨ। ਇਸ ਜਗ੍ਹਾ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਆਪਣਾ ਜਿਹੜਾ ਕਾਫੀ ਦਿਨ ਬਿਤਾਏ ਜਾਂਦੇ ਨੇਗੇ, ਕਿਉਂਕਿ ਜਦੋਂ ਸਮਾਣੇ ਨੂੰ ਸਰ ਕਰਨਾ ਸੀ ਤਾਂ ਇਸ ਜਗ੍ਹਾ ਦੇ ਉੱਤੇ ਸ਼ਹੀਦ ਸਿੰਘਾਂ ਵੱਲੋਂ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਗਿਆ ਸੀਗਾ ਤੇ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਰੁਕੇ ਸੀਗੇ। ਉਹਨਾਂ ਵੱਲੋਂ ਵਿਉਂਤਬੰਦੀ ਕੀਤੀ ਗਈ ਸੀ ਤੇ ਇੱਥੇ ਰੁਕ ਕੇ ਉਹਨਾਂ ਨੇ ਸਮਾਣੇ ਵੱਲ ਨੂੰ ਤੀਰ ਮਾਰਿਆ ਸੀਗਾ। ਤੀਰ ਮਾਰ ਕੇ ਉਹਨਾਂ ਨੇ ਇੱਕ ਗੱਲ ਆਖੀ ਸੀ ਕਿ ਹੁਣ ਜਿਹੜੀ ਸਮਾਣੇ ਦੀ ਜੜ੍ਹ ਪੁੱਟ ਕੇ ਹਟਾਂਗੇ। ਉਹ ਤੋਂ ਬਾਅਦ ਸਮਾਣੇ ਦੇ ਉੱਤੇ ਰਾਤੋਂ ਰਾਤ ਹਮਲਾ ਕੀਤਾ ਤੇ ਸਮਾਣੇ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ ਸੀ, ਜਿਵੇਂ ਕਹਿੰਦੇ ਹੁੰਦੇ ਨੇ ਕਿ ਸੁਹਾਗਾ ਫੇਰ ਦਿੱਤਾ ਗਿਆ ਸੀਗਾ। ਦੋਸਤੋ, ਜਿਹੜੇ ਸਥਾਨ ਦੇ ਉੱਤੇ ਅੱਜ ਅਸੀਂ ਖੜ੍ਹੇ ਹਾਂ, ਇਹ ਚੀਜ਼ਾਂ ਤੁਹਾਨੂੰ ਇਤਿਹਾਸ ਦੇ ਵਿੱਚ ਕਦੇ ਨਹੀਂ ਮਿਲਣਗੀਆਂ। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ। ਸਮਾਣੇ ਤੋਂ ਤਕਰੀਬਨ ਦੋ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈਗਾ ਪਿੰਡ ਰੋਡ ਦੇ ਉੱਤੇ ਫਤਿਹਪੁਰ ਪਿੰਡ। ਉੱਥੇ ਪਹੁੰਚੇ ਹੋਏ ਆਂਗੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਮਾਣੇ ਦੀ ਜੰਗ ਹੋਈ ਸੀਗੀ ਤਾਂ ਇਸ ਜਗ੍ਹਾ ਦੇ ਉੱਤੇ ਰੁਕੇ ਸੀ ਤੇ ਇੱਥੇ ਖੜ੍ਹ ਕੇ ਜਿਹੜਾ ਸਮਾਣੇ ਵੱਲ ਨੂੰ ਤੀਰ ਮਾਰਿਆ ਸੀਗਾ। ਉਸ ਜਗ੍ਹਾ ਦੇ ਉੱਤੇ ਖੜ੍ਹੇ ਆਂਗੇ ਤੇ ਤੀਰ ਮਾਰ ਕੇ ਗੱਲ ਆਖੀ ਸੀ ਕਿ ਹੁਣ ਜਿਹੜੀ ਸਮਾਣੇ ਦੀ ਜੜ੍ਹ ਪੱਟ ਪੱਟ ਦਿੱਤੀ ਹੈਗੀ। ਉਹ ਤੋਂ ਬਾਅਦ ਜਿਹੜੇ ਇੱਥੇ ਸਿੰਘ ਰਹਿੰਦੇ ਸੀਗੇ ਉਹਨਾਂ ਵੱਲੋਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਦੇ ਆਪਣੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਉਹਨਾਂ ਨੂੰ ਜਿਹੜਾ ਸ਼ਹੀਦ ਕਰਵਾਇਆ ਗਿਆ ਸੀ, ਉਹ ਜਿਹੜੇ ਜਲਾਦ ਸੀ ਉਹ ਸਮਾਣੇ ਦੇ ਰਹਿਣ ਵਾਲੇ ਸਨ। ਜਦੋਂ ਗੁਰੂ ਸਾਹਿਬਾਨ ਦੇ ਬੱਚਿਆਂ ਦੀਆਂ ਸ਼ਹੀਦੀਆਂ ਹੋ ਜਾਂਦੀਆਂ ਨੇ, ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਇੱਕ ਪ੍ਰਣ ਲਿਆ ਜਾਂਦਾ ਕਿ ਜਿਹੜਾ ਮੁਗਲ ਰਾਜ ਆ ਉਹਨੂੰ ਮਿੱਟੀ ਦੇ ਵਿੱਚ ਮਿਲਾ ਦੇਣਗੇ। ਅੱਜ ਤੁਹਾਨੂੰ ਅਸੀਂ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਰੁਕੇ ਸਨ ਆਪਣੀਆਂ ਫੌਜਾਂ ਦੇ ਨਾਲ ਤੇ ਦੂਜੇ ਪਾਸੇ ਜਿਹੜੀ ਮੁਗਲ ਸੈਨਾ ਸੀਗੀ ਉਹਦੀ ਗਿਣਤੀ ਤਕਰੀਬਨ ਪੰਜਾਹ ਹਜ਼ਾਰ ਦੱਸੀ ਜਾਂਦੀ ਹੈ, ਜਿਹੜੇ ਕਿ ਸਮਾਣੇ ਦੇ ਵਿੱਚ ਰਹਿੰਦੇ ਸੀ। ਇਸ ਜਗ੍ਹਾ ਦੇ ਉੱਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਰੁਕੇ ਸਨ ਤਾਂ ਉਹਨਾਂ ਨੇ ਇਸ ਜਗ੍ਹਾ ਤੋਂ ਤੀਰ ਮਾਰਿਆ ਸੀਗਾ। ਕਿੱਥੇ ਬੈਠੇ ਸਨ ਤੁਹਾਨੂੰ ਅੱਜ ਦਰਸ਼ਨ ਕਰਵਾਉਣੇ ਆਂਗੇ। ਅੱਜ ਅਸੀਂ ਪਹੁੰਚੇ ਹੋਏ ਆਂਗੇ ਫਤਿਹਪੁਰ ਪਿੰਡ। ਇਸ ਜਗ੍ਹਾ ਦਾ ਕਿਤੇ ਵੀ ਜਿਹੜਾ ਇਤਿਹਾਸ ਦੇ ਵਿੱਚ ਜ਼ਿਕਰ ਨਹੀਂ ਹੁੰਦਾ ਹੈਗਾ, ਪਰ ਅਸੀਂ ਜਿਹੜਾ ਲੁਕਿਆ ਹੋਇਆ ਇਤਿਹਾਸ ਹੈਗਾ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ ਕਿ ਜਿਹੜਾ ਸਾਹਮਣੇ ਆਹ ਪਿੱਪਲ ਹੈਗਾ, ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਬੈਠੇ ਸੀਗੇ, ਥੜਾ ਬਣਿਆ ਹੋਇਆ ਹੈਗਾ। ਇਸ ਪਿੱਪਲ ਤੋਂ ਜਿਹੜਾ ਸਮਾਣੇ ਵੱਲ ਨੂੰ ਜਦੋਂ ਕੂਚ ਕੀਤੀ ਸੀਗੀ ਤਾਂ ਪਹਿਲਾਂ ਤੀਰ ਮਾਰਿਆ ਸੀਗਾ ਕਿ ਜਿਨ੍ਹਾਂ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ, ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ, ਕੰਧਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ। ਇਸ ਜਗ੍ਹਾ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਬੈਠੇ ਸੀਗੇ। ਇੱਥੇ ਬੈਠ ਕੇ ਉਹਨਾਂ ਨੇ ਵਿਉਂਤਬੰਦੀ ਕੀਤੀ ਸੀਗੀ ਕਿ ਕਿਵੇਂ ਜਿਹੜਾ ਸਮਾਣੇ ਨੂੰ ਮਿੱਟੀ ਦੇ ਵਿੱਚ ਮਿਲਾਉਣਾ ਗਾ, ਕਿਵੇਂ ਜਿਹੜਾ ਸਮਾਣੇ ਦੇ ਉੱਤੇ ਹਮਲਾ ਕਰਨਾ ਗਾ।
ਆਖਿਆ ਜਾਂਦਾ ਕਿ ਸੁਹਾਗਾ ਫੇਰਤਾ ਸੀਗਾ, ਕਿੰਨੇ ਜਿਹੜੇ ਮੁਸਲਮਾਨ ਨੇਗੇ ਉਹ ਮੌਤ ਮੌਤ ਦੇ ਘਾਟ ਉਤਾਰੇ ਸੀਗੇ ਤੇ ਕਿੰਨੇ ਜਿਹੜੇ ਮੁਗਲ ਨੇ ਉਹਨਾਂ ਨੂੰ ਜਿਹੜਾ ਮਿੱਟੀ ਵਿੱਚ ਮਿਲਾ ਦਿੱਤਾ ਗਿਆ ਸੀਗਾ। ਤੁਹਾਨੂੰ ਅੱਜ ਅਸੀਂ ਦਰਸ਼ਨ ਕਰਵਾ ਰਹੇ ਹਾਂਗੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਥਾਨ, ਜਿਹੜਾ ਕਿ ਅੱਜ ਤੱਕ ਇਤਿਹਾਸ ਦੇ ਵਿੱਚ ਨਹੀਂ ਦਿਖਾਇਆ ਗਿਆ। ਅੱਜ ਤੱਕ ਕਿਸੇ ਨੂੰ ਇਹ ਚੀਜ਼ ਦਾ ਪਤਾ ਵੀ ਨਹੀਂ ਹੋਊਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਰੁਕੇ ਸਨ। ਇਸ ਲਈ ਅਸੀਂ ਜਿਹੜਾ ਲੁਕਿਆ ਹੋਇਆ ਇਤਿਹਾਸ ਆ ਉਹਨੂੰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀਗਾ, ਜਦੋਂ ਉਹਨਾਂ ਨੇ ਸਮਾਣੇ ਨੂੰ ਸਰ ਕੀਤਾ ਸੀਗਾ ਤੇ ਬਾਬਾ ਫਤਿਹ ਸਿੰਘ ਨੂੰ ਇੱਥੋਂ ਦਾ ਜਿਹੜਾ ਮੋਢੀ ਲਾਇਆ ਸੀਗਾ, ਇੱਥੋਂ ਤਾਂ ਜਿਹੜਾ ਉਹਨਾਂ ਨੂੰ ਸ਼ਾਸਕ ਬਣਾ ਦਿੱਤਾ ਗਿਆ ਸੀਗਾ ਇਸ ਜੰਗ ਨੂੰ ਜਿੱਤਣ ਤੋਂ ਬਾਅਦ। ਤੇ ਜਦੋਂ ਇੱਥੋਂ ਸਮਾਣੇ ਨੂੰ ਜਿੱਤਦੇ ਨੇਗੇ ਉਹ, ਤਾਂ ਇਸ ਜਗ੍ਹਾ ਦੇ ਉੱਤੇ ਪਹਿਲਾਂ ਰੁਕੇ ਸੀਗੇ, ਇੱਥੇ ਵਿਉਂਤਬੰਦੀ ਕੀਤੀ ਸੀ। ਇੱਥੇ ਜਿਹੜਾ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਵੀ ਸਿੰਘ ਸੀਗੇ ਉਹਦੇ ਨਾਲ ਤਕਰੀਬਨ ਉਹਨਾਂ ਦੀ ਗਿਣਤੀ ਤਾਂ ਘੱਟ ਦੱਸੀ ਜਾਂਦੀ ਹੈ, ਪਰ ਜਿਹੜੇ ਵੀ ਬੰਦੇ ਹੈਗੇ ਸੀਗੇ ਸਾਰਿਆਂ ਵੱਲੋਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕਿਆ ਜਾਂਦਾ ਹੈਗਾ ਤੇ ਇਹ ਤੋਂ ਬਾਅਦ ਫਿਰ ਸਮਾਣੇ ਵੱਲ ਕੂਚ ਕੀਤੀ ਜਾਂਦੀ ਹੈ ਰਾਤ ਦੇ ਸਮੇਂ। ਉਹ ਤੋਂ ਪਹਿਲਾਂ ਇੱਥੇ ਰੁਕ ਕੇ ਲੰਗਰ ਪਾਣੀ ਛਕ ਕੇ ਇੱਥੋਂ ਤੀਰ ਮਾਰਿਆ ਸੀਗਾ, ਜਿਹੜਾ ਇਤਿਹਾਸ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ ਕਿ ਇੱਥੋਂ ਜਿਹੜਾ ਤੀਰ ਛੱਡਿਆ ਜਾਂਦਾ ਕਿ ਹੁਣ ਜਿਹੜੀ ਇਸ ਤੀਰ ਵੱਲੋਂ ਸਮਾਣੇ ਦੀ ਜੜ੍ਹ ਪੱਟ ਦਿੱਤੀ ਗਈ ਆ।
ਤਿੰਨ ਕੁ ਮਿੰਟਾਂ ਦੀ ਹੋਣੀ ਹੈ, ਤਿੰਨ ਸਾਢੇ ਤਿੰਨ ਦੀ।